ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਖੀ ਗੁਰਕਿਰਪਾਲ ਸਿੰਘ ਭਗਤ ਜੀ ਨਾਲ ਹੋਈ। ਬਾਬਾ ਜੀ ਨਾਨਕਸਰ ਤੋਂ ਅੰਮ੍ਰਿਤਸਰ ਦਰਸ਼ਨ ਕਰਨ ਵਾਸਤੇ ਪਹੁੰਚੇ। ਦਰਬਾਰ ਸਾਹਿਬ ਮੱਥਾ ਟੇਕ ਵਾਪਸ ਨਾਨਕਸਰ ਆਉਣ ਲੱਗੇ। ਰਸਤੇ ਵਿੱਚ ਨਹਿਰ ਤੇ ਕਾਰਾਂ ਰੋਕ ਲਿੱਤੀਆਂ। ਪਟੜੀ ਤੇ ਪੈਦਲ ਹੀ ਸੈਰ ਕਰਨ ਲੱਗ ਗਏ। 20 ਕੁ ਮਿੰਟ ਬਾਅਦ ਸੇਵਾਦਾਰ ਨੇ ਬੇਨਤੀ ਕੀਤੀ, ਪਾਤਸ਼ਾਹ, ਦੇਰ ਹੁੰਦੀ ਹੈ, ਚਲੀਏ। ਬਾਬਾ ਜੀ ਨੇ ਉੱਤਰ ਦਿੱਤਾ, ਚਲਦੇ ਹਾਂ। ਇਉਂ ਕਹਿ ਕੇ ਫਿਰ ਵੀ ਘੰਟਾ ਕੁ ਟਹਿਲਦੇ ਰਹੇ। ਇਉਂ ਪ੍ਰਤੀਤ ਹੁੰਦਾ ਹੈ ਜਿਵੇਂ ਕਿਸੇ ਦੀ ਉਡੀਕ ਕਰ ਰਹੇ ਹੁੰਦੇ ਹਨ। ਇੱਥੇ ਗਿਲਵਾਲੀ ਪਿੰਡ ਦੇ ਰਹਿਣ ਵਾਲੇ ਪਰਮਾਰਥ ਦੇ ਪੂਰਨਿਆਂ ਤੇ ਚੱਲ ਰਹੇ ਸੰਤ ਸੇਵੀ ਭਗਤ ਗੁਰਕਿਰਪਾਲ ਸਿੰਘ ਕਈਆਂ ਸਾਲਾਂ ਤੋਂ ਲਗਾਤਾਰ 18 ਘੰਟੇ ਰੋਜ਼ ਦਾ ਅਭਿਆਸ ਕਰਦੇ ਹਨ, ਜਿਸ ਵਿੱਚ 5 ਪਾਠ ਨਿਯਮ ਅਨੁਸਾਰ ਸੁਖਮਨੀ ਸਾਹਿਬ ਦੇ ਵੀ ਕਰਦੇ ਹਨ। ਅਭਿਆਸ ਕਰ ਕਰਕੇ ਸਰੀਰ ਕਮਜ਼ੋਰ ਹੈ, ਪਰ ਕੰਮ ਜ਼ੋਰ ਵਿੱਚ ਹੈ। ਇਸ ਕਾਰਨ ਪਿੰਡ ਦੇ ਲੋਕ ਝੱਲਾ ਕਹਿੰਦੇ ਹਨ, ਕੋਈ ਐਗਜ਼ੀਮੇ ਦੀ ਬਿਮਾਰੀ ਦੇ ਕਾਰਨ ਬਾਵਰਾ ਵੀ ਕਹਿ ਦਿੰਦੇ ਹਨ। ਪਰ ਜਿਉਂ-ਜਿਉਂ ਸੁਰਤ ਉੱਚੀ ਅਵਸਥਾ ਵਿੱਚ ਜਾਂਦੀ ਹੈ, ਤਿਉਂ-ਤਿਉਂ ਹੀ ਸਰੀਰ ਦੀ ਸੰਭਾਲ ਭੁੱਲਦੀ ਜਾਂਦੀ ਹੈ। ਅਭਿਆਸ ਵਿੱਚ ਕਦੇ-ਕਦੇ ਮੌਕੇ ਦੇ ਠਾਕੁਰ ਬਾਬਾ ਜੀ ਦੇ ਦਰਸ਼ਨ ਹੁੰਦੇ ਹਨ ਅਤੇ ਬਾਬਾ ਜੀ ਮੁਸਕਰਾ ਕੇ ਕਹਿੰਦੇ ਹਨ, ਮਨ ਦੀ ਅਵਸਥਾ ਚੜ੍ਹਦੀਆਂ ਕਲਾ ਵਿੱਚ ਹੈ। ਹਰ ਕਾ ਬਿਲੋਵਨਾ ਬਿਲੋਵੋ ਮੇਰੇ ਭਾਈ, ਸਹਿਜ ਬਿਲੋਵੋ ਜੈਸੇ ਤਤ ਨਾ ਜਾਈ। ਭਾਵ ਹਰੀ ਦੇ ਨਾਮ ਰੂਪੀ ਦੁੱਧ ਦਹੀਂ ਨੂੰ ਰਿੜਕੋ, ਪਰ ਸਹਿਜ ਕਹੀਏ ਨਿਰੰਕਾਰ ਦੀ ਰਜ਼ਾ ਵਿੱਚ ਨਾਮ ਜਪੋ। ਭਾਵ ਜੇ ਕਾਹਲੀ ਕਰਾਂਗੇ, ਜ਼ੋਰ ਲਾਵਾਂਗੇ ਤਾਂ ਅੰਦਰ ਤਾਮਸੀ ਆਵੇਗੀ ਅਤੇ ਤਾਮਸੀ ਵਿੱਚ ਵਰ ਸਰਾਪ ਵੀ ਦਿੱਤਾ ਜਾਂਦਾ ਹੈ। ਵਰ ਸਰਾਪ ਦੇਣ ਦੇ ਨਾਲ ਕੀਤੀ ਕਮਾਈ ਅੱਧੀ ਚਲੀ ਜਾਂਦੀ ਹੈ। ਭਾਵ ਕਾਹਲੀ ਅਤੇ ਗਰਮੀ ਦੇ ਨਾਲ ਕਹੀਏ ਮੱਖਣ ਲੱਸੀ ਵਿੱਚ ਰਲ ਜਾਂਦਾ ਹੈ। ਇਸ ਵਾਸਤੇ ਸਹਿਜ ਕਹੀਏ ਰਜ਼ਾ ਵਿੱਚ ਹੀ ਨਾਮ ਜਪਣਾ। ਸਾਹਿਬ ਕਹਿੰਦੇ ਹਨ, ਸਹਿਜ ਬਿਲੋਵੋ ਜੈਸੇ ਤਤ ਨਾ ਜਾਈ। ਸੋ ਇਸ ਪ੍ਰਕਾਰ ਭਗਤ ਜੀ ਪੱਕੇ ਦ੍ਰਿੜ ਵਿਸ਼ਵਾਸ ਨਾਲ ਨਿਤਨੇਮ ਵਿੱਚ ਜੁੜੇ ਹਨ। ਭਗਤ ਜੀ ਦੇ ਮਿੱਤਰ ਸੰਤ ਲਹਿਰੀ ਜੀ, ਇਹ ਸੰਤ ਸੁਜਾਨ ਸਿੰਘ ਜੀ ਦਾ ਨਹਿਰ ਤੇ ਕੀਰਤਨ ਸੁਣਦੇ ਅਤੇ ਭਗਤ ਜੀ ਨੂੰ ਕਥਾ ਵਾਰਤਾ ਜਾ ਕੇ ਸੁਣਾਉਂਦੇ ਤੇ ਪ੍ਰੇਰਨਾ ਵੀ ਕਰਦੇ ਕਿ ਸੰਤਾਂ ਦੇ ਦਰਸ਼ਨ ਕਰੀਏ। ਅੱਗੋਂ ਭਗਤ ਜੀ ਨੇ ਉੱਤਰ ਦੇਣਾ ਤੇ ਕਹਿਣਾ, ਲਹਿਰੀ ਜੀ, ਸੰਤ ਸੁਜਾਨ ਸਿੰਘ ਜੀ ਦਰਗਾਹੀ ਕੀਰਤਨੀਏ ਬਾਬਾ ਜੀ ਦੀਆਂ ਸਿਫਤਾਂ ਕਰਦੇ ਹਨ, ਪਰ ਜੋ ਬਾਬਾ ਜੀ ਮੈਨੂੰ ਦਰਸ਼ਨ ਦਿੰਦੇ ਹਨ, ਉਹ ਜਿਤਨਾ ਚਿਰ ਆਪ ਨਹੀਂ ਬੁਲਾਉਣਗੇ, ਉਤਨਾ ਚਿਰ ਮੈਂ ਹੋਰ ਕਿਤੇ ਨਾ ਜਾਣਾ ਹੈ ਤੇ ਨਾ ਹੀ ਕਿਸੇ ਨੂੰ ਮੰਨਣਾ ਹੈ। ਸੇਵਾ ਜਿਤਨੀ ਕੁ ਹੋ ਸਕਦੀ ਹੈ ਸਭ ਦੀ ਕਰੀ ਜਾਣੀ ਹੈ। ਇਸ ਉੱਤਰ ਨੂੰ ਸੁਣ ਕੇ ਲਹਿਰੀ ਜੀ ਚੁੱਪ ਕਰ ਜਾਂਦੇ ਹਨ। ਸੋ ਨਿਰੰਕਾਰੀ ਹੁਕਮ ਅਨੁਸਾਰ ਬਾਬਾ ਜੀ ਨਹਿਰ ਤੇ ਟਹਿਲ ਰਹੇ ਹਨ। ਜਿਸ ਵਕਤ 10-15 ਮਿੰਟ ਬੀਤੇ ਤਾਂ ਭਗਤ ਜੀ ਦੇ ਕੰਨਾਂ ਵਿੱਚ ਆਵਾਜ਼ ਪਈ, ਜਿਸ ਨੂੰ ਤੂੰ ਰਾਤ ਦਿਨ ਯਾਦ ਕਰਦਾ ਹੈ, ਉਹ ਤੇਰੀ ਖਾਤਰ ਨਾਨਕਸਰ ਤੋਂ ਚੱਲ ਕੇ ਨਹਿਰ ਤੇ ਉਡੀਕ ਰਿਹਾ ਹੈ। ਤੇ ਜਦੋਂ ਇਹ ਆਵਾਜ਼ ਆਈ, ਸੁਰਤ ਸੰਭਾਲੀ, ਗੜਵੀ ਦੁੱਧ ਦੀ ਫੜੀ। ਤਕਰੀਬਨ 2:30-3 ਦਾ ਟਾਈਮ ਸੀ। ਬਾਬਾ ਜੀ ਪਾਸ ਨਹਿਰ ਤੇ ਆ ਮੱਥਾ ਟੇਕਿਆ।
ਹੁਣ ਬਾਬਾ ਜੀ ਨੇ ਪੁੱਛਿਆ, ਆ ਗਏ ਹੋ? ਉੱਤਰ ਵਿੱਚ, ਜੀ ਪਾਤਸ਼ਾਹ, ਆਪ ਜੀ ਦੀ ਕਿਰਪਾ ਨਾਲ ਆ ਪਹੁੰਚਿਆ ਹਾਂ। ਹਜ਼ੂਰ ਨੇ ਕਿਹਾ, ਇੱਥੋਂ ਪਿੰਡ ਕਿਤਨੀ ਕੁ ਦੂਰ ਹੈ? ਅੱਗੋਂ ਬੇਨਤੀ ਕੀਤੀ, ਜੀ ਇਹਨਾਂ ਕਦਮਾਂ ਤੋਂ ਮੀਲ ਕੁ ਦੀ ਵਿੱਥ ਤੇ ਹੈ। ਹੁਣ ਬਾਬਾ ਜੀ ਨੇ ਦੁੱਧ ਦਾ ਗੜਵਾ ਸੇਵਾਦਾਰ ਨੂੰ ਫੜਾਇਆ ਤੇ ਹੁਕਮ ਦਿੱਤਾ, ਪ੍ਰਸ਼ਾਦ ਰੱਖ ਕੇ ਵਿਹਲਾ ਕਰ ਦਿਓ, ਭਾਵ ਥੋੜ੍ਹਾ ਵਿੱਚ ਰਹਿਣ ਦਿਓ। ਅੱਗੋਂ ਸੇਵਾਦਾਰ ਨੇ ਸੱਤ ਬਚਨ ਕੀਤਾ। ਹੁਣ ਹਜ਼ੂਰ ਨੇ ਭਗਤ ਜੀ ਨੂੰ ਪ੍ਰਸੰਨਤਾ ਦਿੰਦਿਆਂ ਕਿਹਾ, ਠੀਕ ਹੈ, ਡਟ ਕੇ ਮੋਰਚਾ ਲਾਓ, ਢਿੱਲੇ ਨਹੀਂ ਹੋਣਾ। ਇਸ ਤਰ੍ਹਾਂ ਜਪ ਤਪ ਨੂੰ ਸਫਲਾ ਕਰ ਵਰ ਦਿੱਤਾ। ਹੁਣ ਬਾਬਾ ਜੀ ਕਾਰਾਂ ਤੇ ਚੜ੍ਹ ਨਾਨਕਸਰ ਚਲੇ ਗਏ ਤੇ ਭਗਤ ਜੀ ਪਿੰਡ ਗਿਲਵਾਲੀ ਪਹੁੰਚ ਗਏ। ਸੋ ਬਾਬਾ ਜੀ ਦੀ ਜੁਗਤੀ ਅਨੁਸਾਰ ਪਹਿਲਾਂ ਦੀ ਤਰ੍ਹਾਂ ਨਿਤਨੇਮ ਕਰਦੇ ਹਨ। ਕੁਝ ਸਮੇਂ ਬਾਅਦ ਬਾਬਾ ਜੀ ਨੇ ਫਿਰ ਅੰਮ੍ਰਿਤਸਰ ਵੱਲ ਚੱਕਰ ਲਾਇਆ ਤੇ ਇਲਾਹੀ ਟੈਲੀਫੋਨ ਭਗਤ ਜੀ ਨੂੰ ਵੀ ਕੀਤਾ। ਇਹ ਵਿਚਾਰਨਯੋਗ ਗੱਲ ਹੈ, ਸੁਨੇਹਾ ਬੰਦੇ ਅਤੇ ਚਿੱਠੀਆਂ ਤਾਂ ਦੁਨੀਆ ਸਾਰੀ ਭੇਜਦੀ ਹੈ, ਪਰ ਫੋਨ ਉਹੀ ਕਰਦਾ ਹੈ ਜਿਨ੍ਹਾਂ ਦੇ ਘਰ ਅੱਗੇ ਫੋਨ ਲੱਗਾ ਹੋਵੇ। ਜੇ ਅੱਗੋਂ ਫੋਨ ਲੱਗਾ ਹੀ ਨਾ ਹੋਵੇ ਤਾਂ ਨਾ ਕੋਈ ਅੱਗੋਂ ਬੋਲੇ ਤੇ ਨਾ ਹੀ ਸੁਣੇ। ਤਿਵੇਂ ਹੀ ਬਿਨਾਂ ਤਾਰ ਤੋਂ ਅੰਤਰੀਵ ਜਪ ਤਪ ਰੂਪੀ ਫੋਨ ਭਗਤ ਜੀ ਨੂੰ ਕੀਤਾ। ਭਗਤ ਜੀ ਕੁਝ ਸੰਗਤ ਨੂੰ ਨਾਲ ਲੈ ਕੇ ਸੜਕ ਤੇ ਆ ਖੜੋਤੇ। ਹੁਣ ਬਾਬਾ ਜੀ ਵੀ ਕਾਰਾਂ ਤੇ ਆ ਗਏ। ਕਾਰਾਂ ਰੋਕ ਲਿੱਤੀਆਂ ਤੇ ਕਾਰ ਵਿੱਚੋਂ ਉਤਰ ਆਏ। ਸੰਗਤ ਨੇ ਮੱਥਾ ਟੇਕਿਆ। ਬਾਬਾ ਜੀ ਨੇ ਭਗਤ ਜੀ ਵੱਲ ਤੱਕ ਕੇ ਚਿਹਰੇ ਤੇ ਹੱਥ ਫੇਰਿਆ ਤੇ ਪੁੱਛਿਆ, ਇਹ ਕੀ ਕਾਰਨ ਹੈ? ਅੱਗੋਂ ਬੇਨਤੀ ਕੀਤੀ, ਪਾਤਸ਼ਾਹ, ਐਗਜ਼ੀਮੇ ਦੇ ਕਾਰਨ ਕਰਕੇ ਵਾਲ ਝੜ ਜਾਂਦੇ ਹਨ, ਤੁਹਾਡੇ ਹੱਥ ਲੱਗੇ ਹਨ, ਹੁਣ ਠੀਕ ਹੋ ਜਾਣਗੇ। ਅੱਗੋਂ ਬਾਬਾ ਜੀ ਨੇ ਕਿਹਾ, ਠੀਕ ਹੋ ਜਾਣਗੇ। ਇਹ ਬਚਨ 6-7 ਵਾਰੀ ਦੁਹਰਾਏ। ਹੁਣ ਬਾਬਾ ਜੀ ਨੇ ਕਿਹਾ, ਨਾਨਕਸਰ ਆਉਣਾ। ਭਗਤ ਜੀ ਨੇ ਸੱਤ ਬਚਨ ਕੀਤਾ। ਬਾਬਾ ਜੀ ਤਾਂ ਚਲੇ ਗਏ। ਸੋ ਕੁਝ ਚਿਰ ਬਾਅਦ ਜੋ ਐਗਜ਼ੀਮੇ ਦੀ ਬਿਮਾਰੀ ਸੀ, ਬਾਬਾ ਜੀ ਦੇ ਹੁਕਮ ਅਨੁਸਾਰ ਦੂਰ ਹੋ ਗਈ। ਜਿਸ ਨੂੰ ਡਾਕਟਰ ਹਕੀਮ ਜ਼ੋਰ ਲਾ ਲਾ ਕੇ ਥੱਕ ਗਏ ਸੀ, ਉਹ ਬਾਬਾ ਜੀ ਦੀ ਕਿਰਪਾ ਨਾਲ ਠੀਕ ਹੋ ਗਈ। ਹੁਣ ਬਾਬਾ ਜੀ ਦਾ ਹੁਕਮ ਸਿਰ ਮੱਥੇ ਪਰ ਮੰਨਦੇ ਹੋਏ ਕੁਝ ਸਮੇਂ ਬਾਅਦ ਨਾਨਕਸਰ ਪੁੱਜੇ। ਪਹਿਰੇਦਾਰ ਨੂੰ ਬੇਨਤੀ ਕਰ ਬਾਬਾ ਜੀ ਪਾਸ ਪੁੱਜੇ। ਦਾਨਾਂ ਦਾ ਸ਼੍ਰੋਮਣੀ ਸਿਰ ਦਾਨ ਕੀਤਾ। ਕੁਝ ਸਮਾਂ ਬੈਠ ਕੇ ਬਚਨ ਬਿਲਾਸ ਹੁੰਦੇ ਰਹੇ। ਹੁਣ ਭਗਤ ਜੀ ਨੇ ਬੇਨਤੀ ਕੀਤੀ, ਪਾਤਸ਼ਾਹ, ਪਿੰਡ ਗਿਲਵਾਲੀ ਦਰਸ਼ਨ ਦਿਓ। ਅੱਗੋਂ ਬਾਬਾ ਜੀ ਨੇ ਕਿਹਾ, ਜਿਸ ਨੂੰ ਨੱਕੇ ਤੋਂ ਪਾਣੀ ਮਿਲ ਜਾਏ ਉਸ ਨੂੰ ਪਿੱਛੋਂ ਬੰਨ੍ਹ ਕੇ ਲਿਆਉਣ ਦੀ ਕੀ ਲੋੜ ਹੈ? ਫਿਰ ਆਪ ਹੀ ਬਚਨ ਕੀਤਾ, ਜਦੋਂ ਵੀ ਤੁਹਾਡੇ ਇਲਾਕੇ ਵਿੱਚ ਆਇਆ ਕਰਾਂਗੇ, ਤੁਹਾਨੂੰ ਨੱਕੇ ਤੋਂ ਹੀ ਪਾਣੀ ਦਿਆ ਕਰਾਂਗੇ, ਭਾਵ ਪਿੰਡ ਆਇਆ ਕਰਾਂਗੇ। ਅੱਗੋਂ ਭਗਤ ਜੀ ਨੇ ਇਸ ਬਚਨ ਨੂੰ ਵਰ ਸਮਝ ਕੇ ਸੱਤ ਬਚਨ ਕੀਤਾ। ਉਸ ਤੋਂ ਬਾਅਦ ਬਾਬਾ ਜੀ 2-3 ਵਾਰ ਪਿੰਡ ਆਏ। ਦੀਵਾਨ ਗੁਰਦੁਆਰੇ ਵਿੱਚ ਹੋਇਆ ਅਤੇ ਸੰਗਤ ਦਾ ਵੀ ਵੱਧ ਤੋਂ ਵੱਧ ਬੇਅੰਤ ਇਕੱਠ ਹੁੰਦਾ ਰਿਹਾ ਅਤੇ ਸੰਗਤਾਂ ਨੇ ਸਤਸੰਗ ਦਾ ਆਨੰਦ ਮਾਣਿਆ। ਹਜ਼ੂਰ ਨੇ ਬਾਣੀ ਕੀਤੀ ਅਤੇ ਬਾਣੀ ਦੁਆਰਾ ਤਾਕੀਦ ਕੀਤੀ, ਭਾਈ ਗੁਰੂ ਵਾਲੇ ਬਣੋ, ਗਲ ਵਿੱਚ ਗੁਰੂ ਦਾ ਪਟਾ ਪੁਆਓ। ਭਾਈ ਨੰਦ ਲਾਲ ਜੀ ਨੇ ਕਿਹਾ ਹੈ, ਬੰਦਗੀ ਦਾ ਤੋਕ ਮੇਰੇ ਗਲੇ ਪਾ, ਭਾਵ ਜਿਸ ਕੁੱਤੇ ਦੇ ਗਲ ਵਿੱਚ ਪਟਾ ਹੁੰਦਾ ਹੈ ਉਸ ਨੂੰ ਕੋਈ ਮਾਰ ਨਹੀਂ ਸਕਦਾ।
ਤਿਵੇਂ ਹੀ ਜਿਸ ਦੇ ਗਲ ਵਿੱਚ ਗੁਰੂ ਦਾ ਪਟਾ ਭਾਵ ਅੰਮ੍ਰਿਤ ਛਕਿਆ ਹੋਵੇ ਤਾਂ ਉਸ ਸਿੱਖ ਵੱਲ ਧਰਮਰਾਜ ਅਤੇ ਧਰਮਰਾਜ ਦੇ ਦੂਤ ਦੇਖ ਵੀ ਨਹੀਂ ਸਕਦੇ। ਕੀਰਤਨੰ ਸਾਧ ਸੰਗੇਨ ਨਾਨਕ ਨਹਿ ਦ੍ਰਿਸ਼ਟੰਤ ਜਮਦੂਤਨ ਹੈ। ਅਤੇ ਰਾਗੀਆਂ ਨੂੰ ਹੁਕਮ ਦਿੱਤਾ। ਭਾਈ ਕੇਹਰ ਸਿੰਘ ਜੀ ਨੇ ਸ਼ਬਦ ਪੜ੍ਹਿਆ, ਜੇ ਮਿਲਣੈ ਕਲਗੀਆਂ ਵਾਲੇ ਨੂੰ ਖੰਡੇ ਦਾ ਅੰਮ੍ਰਿਤ ਪੀ ਲੈ। ਸ਼ਬਦ ਅੰਮ੍ਰਿਤ ਨਾਮ ਨਿਧਾਨ ਹੈ ਮਿਲ ਪੀਵੋ ਭਾਈ, ਜਿਸ ਸਿਮਰਤ ਸੁਖ ਪਾਈਏ ਸਭ ਤਿਖਾ ਬੁਝਾਈ, ਜੇ ਮਿਲਣੈ ਕਲਗੀਆਂ ਵਾਲੇ ਨੂੰ। ਅੰਮ੍ਰਿਤ ਪੀਵੋ ਸਦਾ ਚਿਰ ਜੀਵੋ ਹਰ ਸਿਮਰਤ ਅਨੰਦ ਅਨੰਤਾ, ਰੰਗ ਤਮਾਸਾ ਪੂਰਨ ਆਸਾ ਕਬੇ ਨਾ ਵਿਆਪੇ ਚਿੰਤਾ, ਜੇ ਮਿਲਣੈ ਕਲਗੀਆਂ ਵਾਲੇ ਨੂੰ। ਇਸ ਦੀਵਾਨ ਵਿੱਚ ਕਥਾ ਕੀਰਤਨ ਦਾ ਐਸਾ ਅਸਰ ਹੋਇਆ ਕਿ 700 ਸਿੱਖਾਂ ਨੇ ਅੰਮ੍ਰਿਤ ਪਾਨ ਕੀਤਾ। ਹੁਣ ਬਾਬਾ ਜੀ ਨੇ ਸੰਗਤ ਨੂੰ ਮੁਖਾਤਿਬ ਕਰਕੇ ਪੁੱਛਿਆ, ਇਸ ਪਿੰਡ ਦਾ ਨਾਮ ਕੀ ਹੈ? ਉੱਤਰ ਵਿੱਚ ਸਰਦਾਰ ਤਾਰਾ ਸਿੰਘ ਨੇ ਕਿਹਾ, ਜੀ ਗਿੱਲਾਂ ਦਾ ਪਿੰਡ ਹੈ ਤੇ ਨਾਮ ਵੀ ਗਿਲਵਾਲੀ ਹੈ। ਇਸ ਸਰਦਾਰ ਨੇ ਇਸ ਵਾਸਤੇ ਚਾਉ ਵਿੱਚ ਦੱਸਿਆ ਕਿ ਬਾਬਾ ਜੀ ਦੀ ਗੋਤ ਵੀ ਗਿੱਲ ਹੈ ਤੇ ਬਾਬਾ ਜੀ ਅਤੀ ਮੇਰੇ ਪਰ ਪ੍ਰਸੰਨ ਹੋਣਗੇ। ਪਰ ਆਮ ਸਿਆਣੇ ਕਹਿੰਦੇ ਹਨ ਕਿ ਘੋੜੇ ਦੇ ਪਿਛਾੜੀ ਤੇ ਅਫਸਰ ਦੇ ਅਗਾੜੀ ਬਹੁਤ ਸਿਆਣਪ ਦੀ ਲੋੜ ਹੈ। ਹੁਣ ਬਾਬਾ ਜੀ ਨੇ ਕਿਹਾ, ਨਹੀਂ ਭਾਈ, ਗਿਲਵਾਲੀ ਨਹੀਂ, ਅੱਜ ਤੋਂ ਇਸ ਪਿੰਡ ਦਾ ਨਾਮ ਗੁਰੂਵਾਲੀ ਹੋਇਆ, ਭਾਵ ਗੁਰੂ ਪਿੰਡ ਦਾ ਵਾਲੀ ਹੈ ਤੇ ਪਿੰਡ ਗੁਰੂ ਦੇ ਹਵਾਲੇ। ਅੱਗੋਂ ਫਿਰ ਤਾਰਾ ਸਿੰਘ ਨੇ ਬਾਬਾ ਜੀ ਨੂੰ ਖੁਸ਼ ਕਰਨ ਵਾਸਤੇ ਕਿਹਾ, ਬਾਬਾ ਜੀ, ਇਸ ਪਿੰਡ ਦਾ ਨਾਮ ਗਿਲਵਾਲੀ ਹੈ। ਅੱਗੋਂ ਬਾਬਾ ਜੀ ਨੇ ਕਿਹਾ, ਬਚਨ ਮੰਨੀਦਾ ਹੈ, ਅਸੀਂ ਜੋ ਕਹਿੰਦੇ ਹਾਂ ਗੁਰੂ ਵਾਲੀ, ਤੂੰ ਕਿਉਂ ਬਚਨ ਉਲਟਾਉਂਦਾ ਹੈ? ਪਰ ਤਾਰਾ ਸਿੰਘ ਨੇ ਮਨ ਵਿੱਚ ਸੋਚਿਆ ਕਿ ਸੰਤਾਂ ਨੂੰ ਮੇਰੀ ਗੱਲ ਦੀ ਸਮਝ ਨਹੀਂ ਆਈ ਅਤੇ ਫਿਰ ਕਿਹਾ, ਜੀ ਇਹ ਗਿਲਵਾਲੀ ਹੈ। ਇਹ ਗੱਲ ਅੰਤਰਜਾਮੀ ਬਾਬਾ ਜੀ ਨੇ ਸਮਝ ਕੇ ਕਿਹਾ, ਬਹਿ ਜਾ ਬਹਿ ਜਾ, ਇਹ ਗੁਰੂਵਾਲੀ ਹੀ ਰਹੇਗਾ। ਆਮ ਕਹਾਵਤ ਹੈ, ਓਲੇ ਦਾ ਖਾਧਾ ਤੇ ਸਿਆਣਿਆਂ ਦਾ ਆਖਿਆ ਸਮੇਂ ਨਾਲ ਪਤਾ ਲੱਗਦਾ ਹੈ। ਹਰ ਕਾ ਏਕ ਅਚੰਭੋ ਦੇਖਿਆ ਮੇਰੇ ਲਾਲ ਜੀਓ, ਜੋ ਕਰੇ ਸੋ ਧਰਮ ਨਿਆਏ ਰਾਮ। ਭਾਵ ਸਾਹਿਬ ਕਹਿੰਦੇ ਹਨ ਕਿ ਕਿਤਨੀ ਅਚਰਜ ਗੱਲ ਹੈ ਜਿਹੜੀ ਜੀਵਾਂ ਨੂੰ ਸਮਝ ਨਹੀਂ ਆਉਂਦੀ, ਪਰ ਜੋ ਨਿਰੰਕਾਰ ਕਰਦਾ ਹੈ ਉਹ ਨਿਆਂ ਅਤੇ ਠੀਕ ਹੀ ਕਰਦਾ ਹੈ। ਸਾਹਿਬ ਮੇਰਾ ਨੀਤ ਨਵਾਂ ਸਦਾ ਸਦਾ ਦਾਤਾਰ। ਪਰ ਜਿਹੜਾ ਪੁਰਸ਼ ਇਹਨਾਂ ਰਮਜ਼ਾਂ ਨੂੰ ਨਹੀਂ ਜਾਣਦਾ, ਉਸ ਦਾ ਮਹਾਂਪੁਰਖਾਂ ਨਾਲ ਜਵਾਬ ਸਵਾਲ ਕਰਨਾ ਉਸ ਵਾਸਤੇ ਦੁਖਦਾਈ ਹੈ। ਸਲਾਮ ਜਵਾਬ ਦੋਵੇਂ ਕਰੇ ਮੁੰਢੋਂ ਕੁੱਥਾ ਜਾਏ। ਸੋ ਇਸ ਪੰਕਤੀ ਅਨੁਸਾਰ ਸਰਦਾਰ ਤਾਰਾ ਸਿੰਘ ਨੂੰ ਵੀ ਕੁਝ ਚੰਗਾ ਫਲ ਨਾ ਮਿਲਿਆ ਅਤੇ ਭਗਤ ਜੀ ਦੇ ਚੋਲਾ ਬਦਲਣ ਤੋਂ ਬਾਅਦ ਸੰਤ ਸਿੰਘ ਜੀ ਨੇ ਕਾਗਜ਼ਾਂ ਵਿੱਚ ਵੀ ਪਿੰਡ ਦਾ ਨਾਂ ਗੁਰੂਵਾਲੀ ਕਰਵਾ ਦਿੱਤਾ। ਹੁਣ ਸੰਗਤ ਵਿੱਚ ਪ੍ਰਸ਼ਾਦਾ ਵਰਤਣਾ ਸ਼ੁਰੂ ਹੋ ਗਿਆ। ਭਗਤ ਗੁਰਕਿਰਪਾਲ ਸਿੰਘ ਜੀ ਨੇ ਆਪਣਾ ਵੱਡਾ ਲੜਕਾ ਕਾਕਾ ਸੰਤ ਸਿੰਘ ਬਾਬਾ ਜੀ ਦੇ ਅੱਗੇ ਪੇਸ਼ ਕੀਤਾ। ਸੰਤ ਸਿੰਘ ਨੇ ਬਾਬਾ ਜੀ ਦੇ ਚਰਨਾਂ ਤੇ ਮੱਥਾ ਟੇਕਿਆ ਅਤੇ ਚਰਨ ਫੜ ਲਿੱਤੇ। ਧੰਨ ਇਹ ਬੱਚਾ ਹੈ ਜਿਸ ਨੂੰ ਚਰਨ ਪ੍ਰਾਪਤ ਹੋਏ ਹਨ, ਕਿਉਂਕਿ ਬਾਬਾ ਜੀ ਚਰਨਾਂ ਨੂੰ ਆਮ ਕਰਕੇ ਹੱਥ ਨਹੀਂ ਸਨ ਲਾਉਣ ਦਿੰਦੇ। ਹਜ਼ੂਰ ਨੇ ਸੰਤ ਨੂੰ ਪਿਆਰ ਨਾਲ ਪਾਸ ਬਿਠਾਇਆ ਤੇ ਸਿਰ ਤੇ ਹੱਥ ਰੱਖਿਆ ਤੇ ਕਿਹਾ, ਵਾਹਿਗੁਰੂ ਵਾਹਿਗੁਰੂ ਜਪਿਆ ਕਰ। ਫਿਰ ਪ੍ਰਸ਼ਾਦ ਦਿੱਤਾ ਅਤੇ ਪਿਆਰ ਨਾਲ ਫੁਰਮਾਇਆ, ਪੂਤਾ ਮਾਤਾ ਕੀ ਆਸੀਸ, ਨਿਮਖ ਨਾ ਬਿਸਰਿਓ ਤੁਮਕੋ ਹਰ ਹਰ, ਸਦਾ ਭਜੋ ਜਗਦੀਸ਼। ਇਹ ਬਚਨ ਸੁਣ ਅਤੇ ਦਰਸ਼ਨ ਕਰ ਬੱਚੇ ਦਾ ਦਿਮਾਗ ਹੋਰ ਵੀ ਖਿੜ ਗਿਆ ਤੇ ਬੱਚੇ ਨੇ ਬੇਨਤੀ ਕੀਤੀ, ਪਾਤਸ਼ਾਹ, ਜਿੱਥੇ ਤੁਸੀਂ ਮੰਤਰ ਬਖਸ਼ਿਆ ਹੈ, ਉੱਥੇ ਥਾਪੀ ਵੀ ਦੇ ਦਿਓ। ਬਾਬਾ ਜੀ ਨੇ ਬੱਚੇ ਦੀ ਸਰਲ ਜਿਹੀ ਬੇਨਤੀ ਪ੍ਰਵਾਨ ਕੀਤੀ ਤੇ ਕੰਡ ਤੇ ਥਾਪੀ ਦਿੱਤੀ। ਇਸ ਵੱਲੋਂ ਤੱਕ ਕੇ ਸਰਦਾਰ ਚਰਨ ਸਿੰਘ ਦਾ ਕਾਕਾ ਜਸਵੰਤ ਸਿੰਘ ਤੇ ਸਰਦਾਰ ਦੀਦਾਰ ਸਿੰਘ ਦਾ ਕਾਕਾ ਸੁਰਜੀਤ ਸਿੰਘ ਇਹ ਵੀ ਪਾਸ ਖੜ੍ਹੇ ਤੱਕ ਬਾਬਾ ਜੀ ਨੇ ਕਿਹਾ, ਕਿਉਂ ਭਈ, ਤੁਸੀਂ ਕੀ ਚਾਹੁੰਦੇ ਹੋ? ਅੱਗੋਂ ਜਸਵੰਤ ਸਿੰਘ ਤੇ ਸੁਰਜੀਤ ਸਿੰਘ ਨੇ ਮੱਥਾ ਟੇਕਿਆ ਤੇ ਕਿਹਾ, ਬਾਬਾ ਜੀ, ਸਾਨੂੰ ਵੀ ਮਾਫੀ ਦੇ ਦਿਓ। ਇਹ ਸੁਣ ਬਾਬਾ ਜੀ ਬੜੇ ਮੁਸਕਰਾਏ। ਮੁਸਕਰਾਉਣ ਦਾ ਕਾਰਨ ਇਹ ਸੀ ਕਿ ਸੰਤ ਸਿੰਘ ਨੇ ਥਾਪੀ ਮੰਗੀ ਸੀ, ਇਹਨਾਂ ਨੇ ਰੀਸ ਨਾਲ ਥਾਪੀ ਦੀ ਥਾਂ ਮਾਫੀ ਮੰਗੀ ਹੈ। ਬਾਬਾ ਜੀ ਨੇ ਕਿਹਾ, ਬੱਚਿਓ, ਹੁਣ ਤੁਹਾਨੂੰ ਕੀ ਫਿਕਰ ਹੈ, ਤੁਹਾਡਾ ਗੁਰੂ ਵਾਲੀ ਹੋਇਆ। ਇਹ ਵਰ ਲੈ ਬੱਚੇ ਬੜੇ ਪ੍ਰਸੰਨ ਹੋਏ। ਹੁਣ ਭਗਤ ਜੀ ਤੇ ਚਰਨ ਸਿੰਘ ਅਤੇ ਦੀਦਾਰ ਸਿੰਘ ਤਿੰਨਾਂ ਨੇ ਹੀ ਬੇਨਤੀ ਕੀਤੀ, ਪਾਤਸ਼ਾਹ, ਇਹਨਾਂ ਬੱਚਿਆਂ ਨੂੰ ਤੁਸੀਂ ਨਾਲ ਹੀ ਲੈ ਜਾਓ। ਅੱਗੋਂ ਬਾਬਾ ਜੀ ਨੇ ਉੱਤਰ ਵਿੱਚ ਕਿਹਾ, ਇਹਨਾਂ ਬੱਚਿਆਂ ਨੂੰ ਤੁਸੀਂ ਸਾਡੇ ਸਮਝ ਕੇ ਸੇਵਾ ਕਰੋ, ਜਦੋਂ ਸਾਨੂੰ ਲੋੜ ਹੋਈ ਅਸੀਂ ਲੈ ਲਵਾਂਗੇ। ਅਤੇ ਭਗਤ ਜੀ ਨੂੰ ਮੁਖਾਤਿਬ ਕਰਕੇ ਕਿਹਾ, ਸੰਤ ਸਿੰਘ ਨੂੰ 3 ਜਮਾਤਾਂ ਤੋਂ ਵੱਧ ਨਹੀਂ ਪੜ੍ਹਾਉਣਾ। ਅੱਗੋਂ ਭਗਤ ਜੀ ਨੇ ਕਿਹਾ, ਸੱਤ ਬਚਨ। ਹਜ਼ੂਰ ਨੇ ਕਿਹਾ, ਪਰਮਾਰਥ ਦੀ ਪੜ੍ਹਾਈ ਤਿੰਨਾਂ ਜਮਾਤਾਂ ਵਿੱਚ ਹੀ ਪੂਰੀ ਹੁੰਦੀ ਹੈ। ਦੋਹਰਾ। ਭਲਾ ਭਲਾ ਮੈਂ ਭੁੱਲੀ ਭਾਣਾ ਮਨ ਕਰਤਾਰ, ਤਿੰਨ ਭੱਬੇ ਧਾਰਨ ਕਰੇ ਸੁਖੀ ਰਹੇ ਜੁਗ ਚਾਰ। ਭਾਵ ਇਸਤਰੀ ਨੇ ਪਤੀ ਅੱਗੇ, ਪੁੱਤਰ ਨੇ ਮਾਤਾ ਪਿਤਾ ਅੱਗੇ, ਸੇਵਕ ਨੇ ਸੁਆਮੀ ਅੱਗੇ ਇਹ ਤਿੰਨ ਭੱਬੇ ਪੜ੍ਹਨੇ ਹਨ। ਭੱਬਾ ਭੁੱਲ ਗਿਆ, ਭੱਬਾ ਭਲਾ ਜੀ, ਭੱਬਾ ਭਾਣਾ। ਸੋ ਅੱਗੋਂ ਭਗਤ ਜੀ ਨੇ ਸਤ ਬਚਨ ਕੀਤਾ। ਹੁਣ ਬਾਬਾ ਜੀ ਆਪਣੇ ਅਸਥਾਨ ਪਰ ਚਲੇ ਗਏ। ਭਗਤ ਜੀ ਆਪਣੇ ਨਿਤਨੇਮ ਅਨੁਸਾਰ ਪਹਿਲਾਂ ਦੀ ਤਰ੍ਹਾਂ ਸਿਮਰਨ ਵਿੱਚ ਲੱਗ ਗਏ। ਕੁਝ ਸਮੇਂ ਬਾਅਦ ਭਗਤ ਜੀ ਸਤਿਆਜੀਤ ਸਿੰਘ ਸੱਤੀ ਜੀ ਮਜੀਠੀਏ ਦੇ ਨਾਲ ਨਾਨਕਸਰ ਪਹੁੰਚੇ। ਸੇਵਾਦਾਰ ਦੇ ਰਾਹੀਂ ਬਾਬਾ ਜੀ ਪਾਸ ਪਹੁੰਚੇ। ਯਥਾ ਸ਼ਕਤ ਪ੍ਰਸ਼ਾਦ ਅੱਗੇ ਰੱਖ ਮੱਥਾ ਟੇਕਿਆ। ਬਾਬਾ ਜੀ ਨੇ ਸੁੱਖ ਆਨੰਦ ਪੁੱਛੀ ਅਤੇ ਨਿਤਨੇਮ ਪੁੱਛਿਆ। ਉੱਤਰ ਵਿੱਚ ਹਜ਼ੂਰ ਨੂੰ ਦੱਸਿਆ। ਬਾਬਾ ਜੀ ਬੜੇ ਹੀ ਪ੍ਰਸੰਨ ਹੋਏ ਤੇ ਕਿਹਾ, ਅਸੀਂ ਮਾਝੇ ਦਾ ਝੰਡਾ ਕਿਰਪਾਲ ਸਿੰਘ ਤੇਰੇ ਹੱਥ ਫੜਾਉਣਾ ਹੈ। ਅੱਗੋਂ ਭਗਤ ਜੀ ਨੇ ਕਿਹਾ, ਪਾਤਸ਼ਾਹ, ਝੰਡਾ ਵੀ ਤੁਹਾਡਾ ਤੇ ਅਸੀਂ ਵੀ ਤੁਹਾਡੇ, ਜੋ ਕਰਾਓਗੇ ਉਵੇਂ ਹੋਵੇਗਾ। ਹੁਣ ਫਿਰ ਬਾਬਾ ਜੀ ਬੜੇ ਰੋਹ ਵਿੱਚ ਅਤੇ ਪ੍ਰਸੰਨ ਹੋ ਕੇ ਕਹਿਣ ਲੱਗੇ, ਭਗਤ ਜੀ, ਤੇਰੇ ਕੰਮਾਂ ਦਾ ਮੈਨੂੰ ਤੇਰੇ ਨਾਲੋਂ 10 ਗੁਣਾ ਫਿਕਰ ਜ਼ਿਆਦਾ ਹੈ ਤੇ ਤੂੰ ਬੇਫਿਕਰ ਹੋ ਜਾ। ਦਿਲ ਵਿੱਚ ਫੁਰਨਾ ਬਣਾਉਣ ਦੀ ਵੀ ਕੋਈ ਲੋੜ ਨਹੀਂ, ਬੜਾ ਕੁਝ ਹੋ ਜਾਏਗਾ। ਇਸ ਤਰ੍ਹਾਂ ਬਾਬਾ ਜੀ ਨੇ ਅਨੇਕਾਂ ਹੀ ਪਿਆਰ ਭਰੇ ਬਚਨ ਕੀਤੇ। ਹੁਣ ਜਲ ਪਾਣੀ ਛਕਾ ਕੇ ਛੁੱਟੀ ਦਿੱਤੀ। ਬਾਬਾ ਜੀ ਕਈ ਵਾਰੀ ਸੈਰ ਕਰਨ ਦੇ ਬਹਾਨੇ ਕਿਤੇ ਅੰਮ੍ਰਿਤਸਰ ਆ ਜਾਣਾ ਜਾਂ ਹੋਰ ਕਿਸੇ ਨਾ ਕਿਸੇ ਬਹਾਨੇ ਗੁਰੂ ਵਾਲੀ ਜ਼ਰੂਰ ਚੱਕਰ ਮਾਰਦੇ ਹਨ ਅਤੇ ਬਾਗ ਦੀ ਦੇਖਭਾਲ ਅਤੇ ਪਿਆਰ ਦਾ ਪਾਣੀ ਦਿੰਦੇ ਹਨ।
ਇੱਕ ਵਾਰੀ ਬਾਬਾ ਜੀ ਸ੍ਰੀ ਅੰਮ੍ਰਿਤਸਰ ਆਏ, ਰਾਤ ਨਹਿਰ ਤੇ ਠਹਿਰੇ। ਦੂਸਰੇ ਦਿਨ ਵਾਪਸ ਜਾਂਦਿਆਂ ਗੁਰੂ ਵਾਲੀ ਦੇ ਮੋੜ ਤੇ ਸੰਗਤ ਨੂੰ ਤੱਕ ਬਾਬਾ ਜੀ ਨੇ ਕਾਰ ਰੋਕ ਲਿੱਤੀ। ਹਜ਼ੂਰ ਨੇ ਬਦਾਮਾਂ ਦਾ ਪ੍ਰਸ਼ਾਦ ਚੰਗਾ ਖੁੱਲ੍ਹਾ ਦਿੱਤਾ। ਅੱਗੋਂ ਭਗਤ ਜੀ ਨੇ ਕਿਹਾ, ਪਾਤਸ਼ਾਹ, ਤੁਹਾਡੀ ਬੜੀ ਮਿਹਰ ਹੈ, ਤੁਹਾਡੇ ਦਰਸ਼ਨ ਕਰਕੇ ਮਨ ਆਨੰਦ ਵਿੱਚ ਹੈ। ਇਹ ਪ੍ਰਸ਼ਾਦ ਸੰਗਤਾਂ ਛਕਣਗੀਆਂ। ਹੁਣ ਬਾਬਾ ਜੀ ਨੇ ਕਿਹਾ, ਇਹ ਪ੍ਰਸ਼ਾਦ ਮੋੜਨਾ ਨਹੀਂ, ਤੁਸੀਂ ਹੀ ਸੰਗਤਾਂ ਨੂੰ ਵਰਤਾਓ। ਅੱਗੋਂ ਭਗਤ ਜੀ ਨੇ ਕਿਹਾ, ਪਾਤਸ਼ਾਹ, ਜੇ ਵਰਤਾਉਣ ਦਾ ਪਹਿਰਾ ਲਾਉਣਾ ਹੈ ਤਾਂ ਪੂਰਾ ਬਲ ਬਖਸ਼ੋ। ਅੱਗੋਂ ਬਾਬਾ ਜੀ ਨੇ ਮੋਢੇ ਤੇ ਥਾਪੀ ਦਿੱਤੀ ਤੇ ਕਿਹਾ, ਗੁਰੂ ਤੇਰੇ ਅੰਗ ਸੰਗ ਹੈ, ਤੂੰ ਵਰਤਾ ਤਕੜਾ ਹੋ ਕੇ, ਮਾਝੇ ਦਾ ਝੰਡਾ ਤੇਰੇ ਹੱਥ ਹੈ। ਇਹ ਵਰ ਦੇ ਕੇ ਬਾਬਾ ਜੀ ਨਾਨਕਸਰ ਚਲੇ ਗਏ। ਹੁਣ ਭਗਤ ਜੀ ਨੇ ਸਾਰੀ ਸੰਗਤ ਨੂੰ ਪ੍ਰਸ਼ਾਦ ਵਰਤਾ ਕੇ ਘਰ ਆਪਣੇ ਆਸਣ ਤੇ ਪਹੁੰਚੇ ਅਤੇ ਨਿਤਨੇਮ ਵਿੱਚ ਪਹਿਲਾਂ ਦੀ ਤਰ੍ਹਾਂ ਡਟ ਗਏ। ਜਿਵੇਂ ਸ਼ੇਰਨੀ ਦਾ ਦੁੱਧ ਸੋਨੇ ਦੇ ਬਰਤਨ ਵਿੱਚ ਟਿਕਦਾ ਹੈ, ਤਿਵੇਂ ਮਹਾਂਪੁਰਖਾਂ ਦੀ ਮਿਹਰ ਵੀ ਨਿਤਨੇਮ ਸਿਮਰਨ ਦੇ ਆਸਰੇ ਠਹਿਰਦੀ ਹੈ। ਉਦਮ ਕਰੇਂਦਿਆਂ ਜਿਉ ਤੂੰ ਕਮਾਵਦਿਆਂ ਸੁਖ ਪੁੰਚ, ਧਿਆਏਂਦਿਆਂ ਤੂੰ ਪ੍ਰਭੂ ਮਿਲ ਨਾਨਕ ਉਤਰੀ ਚਿੰਤ। ਦੇਹ ਸਿਵਾ ਬਰ ਮੋਹ ਇਹ ਹੈ, ਸ਼ੁਭ ਕਰਮਨ ਤੇ ਕਬਹੂੰ ਨਾ ਡਰੋ। ਭਾਵ ਉੱਦਮ ਕਰਨ ਨਾਲ, ਨਾਮ ਜਪਣ ਨਾਲ, ਸ਼ੁਭ ਕਰਮ ਕਰਨ ਨਾਲ ਮਹਾਂਪੁਰਖਾਂ ਦੀ ਮਿਹਰ ਹੁੰਦੀ ਹੈ। ਬਾਬਾ ਜੀ ਬਚਨ ਕਰਦੇ ਸਨ ਕਿ ਮੁਰਸ਼ਦ ਕਾਮਲ ਹੋਵੇ ਤੇ ਮੁਰੀਦ ਆਮਲ ਹੋਵੇ, ਫਿਰ ਰੱਬ ਕਿਤੇ ਦੂਰ ਨਹੀਂ। ਪਰ ਪਹਿਲਾਂ ਵੀ ਤੇ ਹੁਣ ਵੀ ਸ਼ਾਮਲ ਹੈ, ਪਰ ਮੁਰੀਦ ਆਮਲ ਹੋਵੇ। ਕੁਝ ਦਿਨ ਨਿਤਨੇਮ ਅਨੁਸਾਰ ਬਤੀਤ ਹੋਏ। ਇੱਕ ਭਗਵਿਆਂ ਕੱਪੜਿਆਂ ਵਾਲਾ ਸਾਧੂ ਆ ਗਿਆ, ਜਿਸ ਦਾ ਚਿਹਨ ਚੱਕਰ, ਡੀਲ ਡੋਲ ਬਹੁਤ ਹੀ ਸੁੰਦਰ ਹੈ, ਮਾਨੋ ਕਿ ਮਾਇਆ ਦਾ ਹੀ ਅਵਤਾਰ ਹੈ, ਜਿਸ ਦਾ ਸਰੂ ਵਰਗਾ ਸੋਹਣਾ ਲੰਬਾ ਕੱਦ, ਚੰਗੀ ਲੰਬੀ ਦਾੜ੍ਹੀ, ਗੋਡਿਆਂ ਤੋਂ ਹੇਠਾਂ ਤੱਕ ਕੁੜਤਾ, ਪੈਰੀਂ ਖੜਾਵਾਂ ਹਨ। ਘਰ ਵਿੱਚ ਭਗਤ ਜੀ ਦੇ ਪਾਸ ਆ ਗਿਆ। ਭਗਤ ਜੀ ਨੇ ਪੂਰਾ ਸਤਿਕਾਰ ਕੀਤਾ। ਇਹ ਭਗਤ ਜੀ ਦੀ ਸਮ ਦ੍ਰਿਸ਼ਟੀ ਮੇਰੇ ਅੱਖੀਂ ਦੇਖਣ ਵਿੱਚ ਵੀ ਆਈ ਹੈ ਕਿ ਸਭ ਦਾ ਸਤਿਕਾਰ ਕਰਨਾ, ਲੰਗਰ ਸਭ ਨੂੰ ਇੱਕੋ ਜਿਹਾ ਵਰਤਾਉਣਾ, ਲੰਗਰ ਵਿੱਚ ਜੋ ਚੀਜ਼ ਬਣਨੀ ਹੈ ਉਹ ਸੰਗਤ ਵਿੱਚ ਵਰਤਾਉਣੀ ਹੈ। ਆਪਣੇ ਵਾਸਤੇ ਜਾਂ ਕਿਸੇ ਦੇ ਖਾਸ ਲੰਗਰ ਵੱਖਰਾ ਨਹੀਂ ਤਿਆਰ ਕਰਨਾ ਅਤੇ ਘਰ ਵਿੱਚ ਦੁੱਧ, ਦਹੀਂ, ਮੱਖਣ, ਘੀ ਜੋ ਵੀ ਹਾਜ਼ਰ ਹੈ, ਸਭ ਨੂੰ ਹਾਜ਼ਰ ਦਾ ਮੇਲਾ ਇੱਕੋ ਜਿਹਾ ਦੇਣਾ ਹੈ। ਸੋ ਇਸ ਪ੍ਰਕਾਰ ਸੰਤਾਂ ਦਾ ਸਤਿਕਾਰ ਕਰਦਿਆਂ ਮੰਜੇ ਤੇ ਬਿਠਾਇਆ ਤੇ ਕਿਹਾ, ਮਹਾਂਪੁਰਖੋ, ਜਲ ਪਾਣੀ ਕੀ ਛਕੋਗੇ? ਅੱਗੋਂ ਸੰਤਾਂ ਨੇ ਕਿਹਾ, ਜੋ ਤਿਆਰ ਹੈ ਛਕਾਓ। ਅੱਗੋਂ ਸੱਤ ਬਚਨ ਕਰ ਲੰਗਰ ਵਿੱਚ ਗਏ। ਦੋ ਪਰੌਂਠੇ ਆਲੂਆਂ ਵਾਲੇ, ਅੱਧ ਪਾ ਉੱਪਰ ਮੱਖਣ ਤੇ ਛੰਨਾ ਦਹੀਂ ਦਾ ਸੰਤਾਂ ਦੇ ਅੱਗੇ ਲਿਆ ਰੱਖਿਆ। ਹੋਰ ਲੋੜ ਅਨੁਸਾਰ ਪ੍ਰਸ਼ਾਦਾ ਪਾਣੀ ਪੁੱਛਿਆ। ਸੰਤਾਂ ਨੇ ਬੜੇ ਪ੍ਰੇਮ ਨਾਲ ਪ੍ਰਸ਼ਾਦਾ ਛਕਿਆ। ਹੁਣ ਸੰਤਾਂ ਨੇ 2-4 ਮਿੰਟ ਬੈਠ ਕੇ ਗੱਲਬਾਤ ਦੱਸੀ ਪੁੱਛੀ ਅਤੇ ਭਗਤ ਜੀ ਨੂੰ ਵੱਖਰੇ ਕਰਕੇ ਕਿਹਾ, ਪਾਈਆ ਪਾਰਾ, ਪਾਈਆ ਸ਼ਿੰਗਰਫ, ਪਾਈਆ ਗੰਧਕ, ਪਾਈਆ ਕਲੀ ਅਤੇ ਹੋਰ ਵੀ ਕਈ ਚੀਜ਼ਾਂ ਦੱਸੀਆਂ ਤੇ ਕਿਹਾ, ਇਹ ਚੀਜ਼ਾਂ ਦੁਕਾਨ ਤੋਂ ਲੈ ਆਓ, ਤੁਹਾਨੂੰ ਐਸਾ ਨੁਸਖਾ ਦੱਸਦੇ ਹਾਂ।
ਜੋ ਇੱਕ ਰੱਤੀ ਦੇ ਨਾਲ ਇੱਕ ਤੋਲਾ ਸੋਨਾ ਬਣ ਜਾਇਆ ਕਰੇਗਾ। ਬੈਠ ਜਾਇਓ, ਆਨੰਦ ਲਈ ਜਾਵੀਂ। ਅੱਗੋਂ ਭਗਤ ਜੀ ਨੇ ਕਿਹਾ, ਮਹਾਂਪੁਰਖੋ, ਮੇਰੇ ਪਾਸ ਤਾਂ ਪੈਸੇ ਨਹੀਂ ਹਨ। ਅੱਗੋਂ ਸੰਤਾਂ ਨੇ ਕਿਹਾ, 100 ਰੁਪਏ ਦੀਆਂ ਸਾਰੀਆਂ ਚੀਜ਼ਾਂ ਆ ਜਾਣੀਆਂ ਹਨ ਤੇ ਫਿਰ ਲੱਖਾਂ ਰੁਪਏ ਬਣਦੇ ਤੁਰੇ ਜਾਣੇ ਹਨ। ਅੱਗੋਂ ਭਗਤ ਜੀ ਨੇ ਕਿਹਾ, ਸੰਤ ਜੀ, ਮੇਰੇ ਪਾਸ ਤਾਂ ਇਸ ਵੇਲੇ 100 ਪੈਸਾ ਵੀ ਨਹੀਂ ਹੈ, ਮੈਂ ਕਿੱਥੋਂ ਲੈ ਆਵਾਂ? ਫਿਰ ਸੰਤਾਂ ਨੇ ਕਿਹਾ, ਇਹ ਖਰਚ ਇਤਨਾ ਖੁੱਲ੍ਹਾ ਕਿੱਥੋਂ ਕਰਦੇ ਹੋ? ਅੱਗੋਂ ਭਗਤ ਜੀ ਨੇ ਕਿਹਾ, ਜੇ ਰਾਸ਼ਨ ਆ ਜਾਵੇ ਤਾਂ ਵਰਤਾ ਦਈਦਾ ਹੈ, ਮਾਇਆ ਆ ਜਾਵੇ ਤਾਂ ਰਾਸ਼ਨ ਲੈ ਆਈਦਾ ਹੈ। ਜੇ 5-10 ਰੁਪਏ ਜੇਬ ਵਿੱਚ ਹੋਣ ਤਾਂ ਆਏ ਗਏ ਸਾਧੂ ਨੂੰ ਕਿਰਾਇਆ ਪਾਣੀ ਦੇ ਦਈਦਾ ਹੈ, ਪਰ ਜੇਬ ਵਿੱਚ ਪੈਸਾ ਘੱਟ ਹੀ ਰਹਿੰਦਾ ਹੈ। ਪਰ ਇਸ ਵੇਲੇ ਮੇਰੀ ਜੇਬ ਵਿੱਚ ਕੋਈ ਪਾਈ ਪੈਸਾ ਨਹੀਂ ਹੈ। ਅੱਗੋਂ ਸੰਤਾਂ ਨੇ ਕਿਹਾ, ਚੰਗਾ ਫਿਰ ਅਸੀਂ ਆਪ ਹੀ ਪੈਸੇ ਲਿਆ ਕੇ ਦੇਵਾਂਗੇ। ਇਉਂ ਕਹਿ ਕੇ ਤੁਰ ਗਏ। ਦੂਸਰੇ ਦਿਨ ਫਿਰ ਸੰਤ ਜੀ ਆਏ। ਭਗਤ ਜੀ ਨੇ ਕੱਲ੍ਹ ਦੀ ਤਰ੍ਹਾਂ ਫਿਰ ਸਤਿਕਾਰ ਸਹਿਤ ਮੰਜੇ ਤੇ ਬਿਠਾਇਆ। ਹੁਣ ਸੰਤਾਂ ਨੇ ਇੱਕ ਖੱਦਰ ਦੀ ਭਗਵੇ ਕੱਪੜੇ ਦੀ ਗੱਠ ਖੋਲ੍ਹੀ ਤਾਂ ਉਸ ਵਿੱਚ 100-100 ਦੇ ਨੋਟਾਂ ਦੀਆਂ ਕਈ ਥਈਆਂ ਭਗਤ ਜੀ ਦੇ ਅੱਗੇ ਰੱਖੀਆਂ ਤੇ ਕਿਹਾ, ਆਹ ਲਓ ਮਾਇਆ, 200 ਰੁਪਏ ਦੀ ਸਮੱਗਰੀ ਲੈ ਆਓ ਤੇ ਬਾਕੀ ਤੁਸੀਂ ਲੰਗਰ ਵਿੱਚ ਲਾ ਦਿਓ। ਅੱਗੋਂ ਭਗਤ ਜੀ ਨੇ ਕਿਹਾ, ਮਹਾਂਪੁਰਖੋ, ਕੋਈ ਰੱਬ ਦੇ ਖਜ਼ਾਨੇ ਦੀ ਦਾਤ ਬਖਸ਼ੋ, ਇਹ ਮਾਇਆ ਦੇ ਝਮੇਲੇ ਵਿੱਚ ਕਿਉਂ ਪਾਉਂਦੇ ਹੋ? ਅੱਗੋਂ ਸੰਤਾਂ ਨੇ ਕਿਹਾ, ਭਗਤ ਜੀ, ਤੁਸੀਂ ਮਾਇਆ ਨਾਲ ਲੰਗਰ ਲਾ ਸਕਦੇ ਹੋ, ਹੋਰ ਗਰੀਬ ਅਤਿਥੀ ਸੰਤਾਂ ਮਹਾਤਮਾ ਨੂੰ ਲੋੜ ਅਨੁਸਾਰ ਮਾਇਆ, ਕੱਪੜੇ ਆਦਿਕ ਦੀ ਸੇਵਾ ਕਰ ਸਕਦੇ ਹੋ। ਇਸ ਮਾਇਆ ਨੂੰ ਤਾਂ ਕੀੜੀ ਤੋਂ ਲੈ ਕੇ ਬ੍ਰਹਮਾ ਤੱਕ ਸਭ ਚਾਹੁੰਦੇ ਹਨ, ਤੁਸੀਂ ਇਸ ਦਾ ਅਪਮਾਨ ਕਰਦੇ ਹੋ। ਮੈਂ ਤਾਂ ਇਸ ਵਾਸਤੇ ਗੁਣ ਦੇ ਰਿਹਾ ਹਾਂ ਕਿ ਤੁਸੀਂ ਸਾਡੀ ਸੇਵਾ ਬਹੁਤ ਪ੍ਰੇਮ ਨਾਲ ਕੀਤੀ ਹੈ, ਨਹੀਂ ਤੇ ਇਹਨਾਂ ਗੱਲਾਂ ਦਾ ਕਿਤੇ ਮੁਸ਼ਕ ਵੀ ਨਹੀਂ ਕੱਢੀਦਾ। ਤੁਸੀਂ ਅਪਮਾਨ ਨਾ ਕਰੋ ਤੇ ਸਾਡੀ ਗੱਲ ਮੰਨੋ। ਇਹ ਗੱਲ ਸੁਣ ਭਗਤ ਜੀ ਨੇ ਕਿਹਾ, ਸੰਤ ਜੀ, ਤੁਸੀਂ ਮਹਾਂਪੁਰਖਾਂ ਦੇ ਭੇਖ ਵਿੱਚ ਹੋ। ਜੇਕਰ ਤੁਸੀਂ ਹੋਰ ਕਿਸੇ ਭੇਖ ਵਿੱਚ ਹੁੰਦੇ ਤਾਂ ਨੱਕ ਕੰਨ ਕੱਟ ਦਿੰਦਾ। ਹੁਣ ਤੁਹਾਨੂੰ ਇਤਨਾ ਹੀ ਕਹਿੰਦਾ ਹਾਂ ਕਿ ਤੁਸੀਂ ਪ੍ਰਸ਼ਾਦਾ ਛਕ ਲਿਆ ਹੈ ਤੇ ਇਹ ਮਾਇਆ ਕਿਸੇ ਹੋਰ ਨੂੰ ਜਾ ਕੇ ਦਿਖਾਓ। ਇਹ ਜਵਾਬ ਭਗਤ ਜੀ ਦਾ ਸੁਣ ਕੇ ਸੰਤ ਜੀ ਮੰਜੇ ਤੋਂ ਹੇਠਾਂ ਬੈਠ ਗਏ ਤੇ ਭਗਤ ਜੀ ਦੇ ਪੈਰ ਫੜ ਲਏ, ਪਰ ਭਗਤ ਜੀ ਨੇ ਆਪਣੇ ਪੈਰ ਛਡਾ ਲਿੱਤੇ। ਹੁਣ ਸੰਤਾਂ ਨੇ ਠੰਡਾ ਜਿਹਾ ਹੋਕਾ ਭਰਿਆ ਤੇ ਕਿਹਾ, ਮੈਂ ਜਿੱਥੇ ਵੀ ਗਿਆ ਹਾਂ, ਗੁਰੂ ਨਾਨਕ ਦੇ ਸਿੱਖਾਂ ਨੇ ਮੇਰੇ ਸਿਰ ਵਿੱਚ ਸੁਆਹ ਹੀ ਪਾਈ ਹੈ, ਭਾਵ ਕਿ ਮੇਰੇ ਕਾਬੂ ਨਹੀਂ ਆਏ। ਇਹ ਕਹਿੰਦਿਆਂ ਸਾਰ ਦਰਵਾਜ਼ੇ ਤੋਂ ਬਾਹਰ ਨਿਕਲ ਗਿਆ। ਹੁਣ ਭਗਤ ਜੀ ਨੂੰ ਵੀ ਸੁਰਤ ਆਈ ਕਿ ਇਹ ਤਾਂ ਮਾਇਆ ਛਲ ਕਰਨ ਆਈ ਸੀ। ਉਸੇ ਵੇਲੇ ਇੱਕ ਆਦਮੀ ਨੂੰ ਆਖਿਆ, ਬਾਹਰ ਦੇਖ ਸੰਤ ਜੀ ਕਿੱਧਰ ਨੂੰ ਜਾਂਦੇ ਹਨ। ਅੱਗੋਂ ਸੱਤ ਬਚਨ ਕਰ ਸਿੱਖ ਨੇ ਬਾਹਰ ਨਿਕਲ ਕੇ ਦੇਖਿਆ ਤਾਂ ਸਾਧੂ ਬੂਹੇ ਤੇ ਬਾਹਰ ਨਿਕਲਦਿਆਂ ਹੀ ਅਲੋਪ ਹੋ ਗਿਆ। ਸੇਵਕ ਨੇ ਭਗਤ ਜੀ ਨੂੰ ਦੱਸਿਆ, ਜੀ ਸੰਤ ਦਾ ਤਾਂ ਖੁਰਾ ਖੋਜ ਵੀ ਨਹੀਂ ਦਿਸਿਆ। ਇਹ ਕੌਤਕ ਤੱਕ ਭਗਤ ਜੀ ਨੇ ਬਾਬਾ ਜੀ ਦਾ ਸ਼ੁਕਰਾਨਾ ਕੀਤਾ ਤੇ ਕਿਹਾ, ਬਾਬਾ ਜੀ, ਆਪਣੇ ਸੇਵਕ ਦੀ ਲਾਜ ਤੁਸੀਂ ਆਪ ਹੀ ਰੱਖੀ ਹੈ।
ਆਪਣੇ ਸੇਵਕ ਕੀ ਆਪੇ ਰਾਖੈ, ਆਪੇ ਨਾਮ ਜਪਾਵੈ। ਹੁਣ ਬਾਬਾ ਜੀ ਦੇ ਦਰਸ਼ਨ ਕਰਨ ਵਾਸਤੇ ਮਨ ਬਹਿਬਲ ਹੋਇਆ। ਮੇਰਾ ਮਨ ਲੋਚੈ ਗੁਰ ਦਰਸ਼ਨ ਤਾਈਂ, ਬਿਲਪ ਕਰੇ ਚਾਤ੍ਰਿਕ ਕੀ ਨਿਆਈ। ਜਦੋਂ ਸਿਮਰਨ ਕਰਨ ਵਾਲੇ ਦਾ ਮਨ ਉਛਾਲਾਂ ਮਾਰਦਾ ਹੈ ਤਾਂ ਉਸ ਕਾਰਜ ਨੂੰ ਪੂਰਾ ਕਰਨ ਵਾਸਤੇ ਨਿਰੰਕਾਰ ਵਿਧੀ ਬਣਾ ਦਿੰਦਾ ਹੈ। ਸੋ ਕੁਝ ਦਿਨ ਬੀਤੇ, ਲਹਿਰੀ ਜੀ ਵੀ ਗੁਰੂ ਵਾਲੀ ਆ ਗਏ। ਭਗਤ ਜੀ ਦੀ ਅਵਸਥਾ ਤੱਕ ਕੇ ਇਹਨਾਂ ਦਾ ਵੀ ਜੀਅ ਕੀਤਾ ਕਿ ਬਾਬਾ ਜੀ ਦੇ ਦਰਸ਼ਨ ਕਰਨੇ ਚਾਹੀਦੇ ਹਨ। ਸ਼ਾਸਤਰ ਨੇ ਚਾਰ ਪ੍ਰਕਾਰ ਦੇ ਬੰਦੇ ਦੱਸੇ ਹਨ। ਪਹਿਲੇ ਤਾਂ ਉਹ ਬੰਦੇ ਹਨ ਜਿਹੜੇ ਆਪਣਾ ਵਿਗਾੜ ਕੇ ਦੂਸਰੇ ਦਾ ਕੰਮ ਸਵਾਰਦੇ ਹਨ। ਦੂਜੇ ਬੰਦੇ ਉਹ ਹਨ ਕਿ ਆਪਣਾ ਵੀ ਭਲਾ ਲੋੜਦੇ ਹਨ ਤੇ ਦੂਜੇ ਨੂੰ ਵੀ ਰਾਹ ਦੱਸ ਕੇ ਉੱਚਾ ਕਰਨਾ ਚਾਹੁੰਦੇ ਹਨ। ਤੇ ਤੀਜੇ ਬੰਦੇ ਉਹ ਹਨ ਕਿਸੇ ਦਾ ਚੰਗਾ ਕੰਮ ਦੇਖ ਕੇ ਈਰਖਾ ਕਰੀ ਜਾਣੀ ਤੇ ਆਪਣਾ ਮਨ ਕਲਪਨਾ ਵਿੱਚ ਪਾਈ ਰੱਖਣਾ। ਤੇ ਚੌਥੇ ਬੰਦੇ ਉਹ ਹਨ ਜਿਹੜੇ ਦੂਜੇ ਦਾ ਨੁਕਸਾਨ ਜ਼ਰੂਰ ਕਰਨਾ, ਚਾਹੇ ਆਪਣਾ ਕਿਤਨਾ ਵੀ ਨੁਕਸਾਨ ਹੋ ਜਾਵੇ। ਭਾਵ ਕਿ ਆਪ ਵੀ ਖਾਤੇ ਵਿੱਚ ਡਿੱਗਣ ਤੇ ਦੂਜੇ ਨੂੰ ਵੀ ਖੂਹ ਵਿੱਚ ਸਿੱਟਣਾ। ਪਰ ਲਹਿਰੀ ਜੀ ਤੇ ਭਗਤ ਜੀ ਦਾ ਐਸਾ ਨਿਰੰਕਾਰ ਨੇ ਮੇਲ ਕੀਤਾ ਕਿ ਇੱਕ ਦੂਜੇ ਦੇ ਦੁੱਖ ਨੂੰ ਆਪਣਾ ਦੁੱਖ ਸਮਝ ਕੇ ਪਰਮਾਰਥ ਦੀ ਪੜ੍ਹਾਈ ਵਿੱਚ ਫਾਇਦਾ ਪਹੁੰਚਾਉਣਾ। ਸੋ ਲਹਿਰੀ ਜੀ ਤੇ ਭਗਤ ਜੀ ਦੋਨੋਂ ਹੀ ਨਾਨਕਸਰ ਕਲੇਰੀ ਪੁੱਜੇ। ਇੱਥੋਂ ਪਤਾ ਲੱਗਾ ਕਿ ਬਾਬਾ ਜੀ ਝੋਰੜੀ ਗਏ ਹੋਏ ਹਨ। ਸੋ ਜਗਰਾਉਂ ਤੋਂ ਟਾਂਗੇ ਵਿੱਚ ਬੈਠ ਕੇ ਬਸੀਏ ਜਾ ਰਹੇ ਹਨ। ਟਾਂਗੇ ਤੇ ਬੈਠ ਰਸਤੇ ਵਿੱਚ ਸੋਚਦੇ ਹਨ, ਪਹਿਲਾਂ ਕਦੇ ਝੋਰੜੀ ਗਏ ਨਹੀਂ, ਕਿਸ ਤਰ੍ਹਾਂ ਪੁੱਜਾਂਗੇ? ਪੁੱਛਣ ਦੱਸਣ ਵਿੱਚ ਹੀ ਵਕਤ ਬਹੁਤ ਜ਼ਾਇਆ ਹੋਵੇਗਾ। ਇਹ ਗੱਲ ਸੁਣ ਕੇ ਟਾਂਗੇ ਦੇ ਵਿੱਚ ਹੀ ਬੈਠੇ ਇੱਕ ਸਿੰਘ ਸੋਹਣੇ ਕੱਦ ਦਾ, ਦਾੜ੍ਹੀ ਬੱਧੀ ਅਤੇ ਖਾਕੀ ਵਰਦੀ ਪਾਈ ਹੋਈ ਹੈ। ਮਾਲੂਮ ਹੁੰਦਾ ਹੈ ਕੋਈ ਫੌਜੀ ਹੈ। ਉਹ ਕਹਿਣ ਲੱਗਿਆ, ਤੁਸੀਂ ਘਾਬਰੋ ਨਾ, ਮੈਂ ਤੁਹਾਨੂੰ ਲੈ ਚੱਲਾਂਗਾ। ਅਸੀਂ ਕਿਹਾ, ਫੌਜੀਆਂ ਨੂੰ ਤੂੰ ਅੱਗੇ ਝੋਰੜੀ ਗਿਆ ਹੋਇਆ ਹੈ। ਤਾਂ ਫੌਜੀ ਨੇ ਕਿਹਾ, ਮੈਂ ਗਿਆ ਤਾਂ ਨਹੀਂ, ਪਰ ਤੁਹਾਨੂੰ ਲੈ ਚੱਲਾਂਗਾ। ਸੋ ਇਹਨਾਂ ਵਿਚਾਰਾਂ ਵਿੱਚ ਬਸੀਏ ਪਹੁੰਚ ਗਏ। ਹੁਣ ਅੱਗੇ ਅੱਗੇ ਫੌਜੀ ਤੁਰ ਪਿਆ, ਪਿੱਛੇ ਪਿੱਛੇ ਭਗਤ ਜੀ ਤੇ ਲਹਿਰੀ ਜੀ ਤੁਰੇ ਜਾਂਦੇ ਹਨ। ਫੌਜੀ ਦੋ ਕੁ ਕਦਮ ਤੁਰੇ, ਫਿਰ ਜ਼ਮੀਨ ਤੋਂ ਕੋਈ ਚੀਜ਼ ਚੁੱਕ ਕੇ ਜੇਬ ਵਿੱਚ ਪਾ ਲਵੇ। ਤਿੰਨ ਚਾਰ ਦਫਾ ਦੇਖ ਕੇ ਪੁੱਛਿਆ, ਫੌਜੀਆ, ਇਹ ਕੀ ਚੁੱਕਦਾ ਹੈ? ਅੱਗੋਂ ਫੌਜੀ ਨੇ ਜੇਬ ਵਿੱਚੋਂ ਕੱਢ ਕੇ ਲੀਰਾਂ ਦਿਖਾਈਆਂ ਤੇ ਕਿਹਾ, ਇਹ ਲੀਰਾਂ ਸ਼ਹੀਦ ਸਿੰਘਾਂ ਨੇ ਸਾਡੇ ਰਾਹ ਦੱਸਣ ਨੂੰ ਸਿੱਟੀਆਂ ਹਨ, ਉਹ ਮੈਂ ਚੁੱਕੀ ਜਾਂਦਾ ਹਾਂ। ਅੱਗੋਂ ਭਗਤ ਜੀ ਨੇ ਪੁੱਛਿਆ, ਤੂੰ ਕੌਣ ਹੈ ਤੇ ਅਸੀਂ ਕੌਣ ਹਾਂ? ਅੱਗੋਂ ਫੌਜੀ ਨੇ ਉੱਤਰ ਦਿੱਤਾ, ਇਹ ਗੱਲਾਂ ਪੁੱਛਣ ਦੱਸਣ ਦੀ ਕੋਈ ਲੋੜ ਨਹੀਂ, ਤੁਹਾਨੂੰ ਝੋਰੜੀ ਪਹੁੰਚਾ ਦੇਣਾ ਹੈ। ਫਿਰ ਭਗਤ ਜੀ ਚੁੱਪ ਕਰ ਗਏ, ਪਰ ਫੌਜੀ ਆਪ ਹੀ ਭਵਿੱਖਤ ਗੱਲਾਂ ਦੱਸਣ ਲੱਗ ਪਿਆ। ਫਲਾਣਾ ਭਾਈ ਦਇਆ ਸਿੰਘ ਦਾ ਅਵਤਾਰ ਆਇਆ ਹੈ, ਫਲਾਣਾ ਭਾਈ ਸਾਹਿਬ ਸਿੰਘ ਜੀ ਦਾ ਅਵਤਾਰ ਆਇਆ ਹੈ। ਇਸੇ ਤਰ੍ਹਾਂ ਬਾਬਾ ਜੀ ਦੇ ਬਾਰੇ ਵਿੱਚ ਵੀ ਬਹੁਤ ਬਚਨ ਦੱਸੇ, ਪਰ ਨੀਲੀਆਂ ਲੀਰਾਂ ਡੇਢ ਡੇਢ ਦੋ ਦੋ ਕਦਮ ਤੋਂ ਪਹਿਲਾਂ ਦੀ ਤਰ੍ਹਾਂ ਚੁੱਕ ਕੇ ਜੇਬ ਵਿੱਚ ਪਾਈ ਗਿਆ।
ਹੁਣ ਝੋਰੜੀ ਪਹੁੰਚ ਗਏ। ਫੌਜੀ ਤਾਂ ਜਾਂਦਿਆਂ ਤਲਾਈ ਦੇ ਕੰਢੇ ਪਰ ਇਸ਼ਨਾਨ ਕਰਨ ਲੱਗ ਪਿਆ ਤੇ ਭਗਤ ਜੀ ਤੇ ਲਹਿਰੀ ਜੀ ਦੀਵਾਨ ਵਿੱਚ ਮੱਥਾ ਟੇਕ ਕਥਾ ਸੁਣਨ ਬੈਠ ਗਏ। ਹੁਣ ਕੀਰਤਨ ਸ਼ੁਰੂ ਹੋ ਗਿਆ। ਬਾਬਾ ਜੀ ਦੀਵਾਨ ਵਿੱਚੋਂ ਉੱਠ ਕੇ ਅੰਦਰ ਚਲੇ ਗਏ। ਭਗਤ ਜੀ ਤੇ ਲਹਿਰੀ ਜੀ ਬਾਹਰ ਟਿੱਬੇ ਤੇ ਟਹਿਲਣ ਲੱਗ ਪਏ। ਜਦੋਂ ਦੀਵਾਨ ਵਿੱਚੋਂ ਬਾਹਰ ਨੂੰ ਆਉਣ ਲੱਗੇ ਤਾਂ ਕੀ ਦੇਖਿਆ ਕਿ ਫੌਜੀ ਦੇ ਸਰੀਰ ਵਿੱਚੋਂ ਸੁਨਹਿਰੀ ਕਿਰਨਾਂ ਨਿਕਲਦੀਆਂ ਪ੍ਰਤੀਤ ਹੋਈਆਂ। ਸੋ ਭਗਤ ਜੀ ਤੇ ਲਹਿਰੀ ਜੀ ਟਿੱਬੇ ਤੇ ਗੱਲਾਂ ਕਰਦੇ ਹਨ ਕਿ ਇਸ ਫੌਜੀ ਦੇ ਰੂਪ ਵਿੱਚ ਮਹਾਰਾਜ ਆਪ ਹੀ ਰਸਤਾ ਦੱਸਣ ਵਾਸਤੇ ਆਏ ਹਨ। ਇਤਨੇ ਚਿਰ ਨੂੰ ਬਾਬਾ ਜੀ ਦਾ ਅੰਦਰੋਂ ਹੁਕਮ ਆ ਗਿਆ। ਸੋ ਹੁਕਮ ਅਨੁਸਾਰ ਬਾਬਾ ਜੀ ਪਾਸ ਪਹੁੰਚ ਕੇ ਮੱਥਾ ਟੇਕਿਆ, ਸਾਰੀ ਵਾਰਤਾ ਸੁਣਾਈ। ਬਾਬਾ ਜੀ ਨੇ ਕਿਹਾ, ਜਾਓ ਬਾਹਰੋਂ ਫੌਜੀ ਨੂੰ ਬੁਲਾ ਕੇ ਲੈ ਆਓ। ਅੱਗੋਂ ਸੱਤ ਬਚਨ ਕਰ ਜਦੋਂ ਬਾਹਰ ਆਏ ਤਾਂ ਇੱਥੇ ਫੌਜੀ ਤੇ ਨਾ ਹੀ ਕੋਈ ਖੁਰਾ ਖੋਜ। ਸਾਰੇ ਪਾਸੇ ਲੱਭ ਕੇ ਬਾਬਾ ਜੀ ਨੂੰ ਆ ਕਿਹਾ, ਜੀ ਉਹ ਤਾਂ ਕਿਤੇ ਲੱਭਿਆ ਹੀ ਨਹੀਂ। ਹਜ਼ੂਰ ਮੁਸਕਰਾ ਪਏ ਤੇ ਕਿਹਾ, ਕਿਰਪਾਲ ਸਿਆਂ, ਇਹ ਨਿਰੰਕਾਰ ਦੀਆਂ ਖੇਡਾਂ ਹਨ। ਆਪੇ ਜਲ ਥਲ ਸਬਦ ਹੈ ਪਿਆਰਾ, ਪ੍ਰਭ ਆਪੇ ਕਰੇ ਸੋ ਹੋਏ। ਭਾਵ ਨਿਰੰਕਾਰ ਕਸੌਟੀ ਵੀ ਆਪ ਲਾਉਂਦਾ ਹੈ ਤੇ ਪਾਸ ਵੀ ਆਪ ਹੀ ਕਰਦਾ ਹੈ। ਜਿਵੇਂ ਪਿੰਡ ਮਾਇਆ ਨੇ ਗਿਰਾਏਮਾਨ ਕਰਨ ਵਾਸਤੇ ਛਲ ਕੀਤਾ ਸੀ, ਉਸ ਨੂੰ ਮੁੱਖ ਰੱਖ ਕੇ ਹਜ਼ੂਰ ਨੇ ਕਿਹਾ, ਗੁਰਕਿਰਪਾਲ ਸਿਆਂ, ਬਾਜੀ ਜਿੱਤ ਲਈ ਹੈ। ਅੱਗੋਂ ਭਗਤ ਜੀ ਨੇ ਕਿਹਾ, ਪਾਤਸ਼ਾਹ, ਆਪ ਜੀ ਦੀ ਕਿਰਪਾ ਹੈ। ਇਸ ਤਰ੍ਹਾਂ ਦੇ ਗੁੱਝੇ ਅਤੇ ਭਵਿੱਖਤ ਬਚਨ ਬਾਬਾ ਜੀ ਕਰਦੇ ਰਹੇ। ਤਿੰਨ ਪ੍ਰਕਾਰ ਦੇ ਬਚਨ ਹੁੰਦੇ ਹਨ। ਪਹਿਲਾ ਧਰਮ ਖੰਡ ਦੇ, ਦੂਜੇ ਗਿਆਨ ਖੰਡ ਦੇ ਤੇ ਤੀਜੇ ਕਰਮ ਖੰਡ ਦੇ ਬਚਨ ਹਨ। ਧਰਮ ਖੰਡ ਦੇ ਬਚਨ ਮਹਾਂਪੁਰਖ ਦੀਵਾਨ ਵਿੱਚ ਹੀ ਆਮ ਕਰਦੇ ਹਨ ਅਤੇ ਗਿਆਨ ਖੰਡ ਤੇ ਕਰਮ ਖੰਡ ਦੇ ਬਚਨ ਮਹਾਂਪੁਰਖ ਹਮੇਸ਼ਾ ਜਗਿਆਸੂ ਨੂੰ ਪਰਦੇ ਨਾਲ ਦੱਸਦੇ ਹਨ। ਐਸੇ ਵਾਸਤੇ ਸਾਹਿਬ ਕਹਿੰਦੇ ਹਨ ਕਿ ਗੁਰੂ ਦੀ ਲੋੜ ਜ਼ਰੂਰੀ ਹੈ। ਬਿਨ ਸਤਿਗੁਰੂ ਕਿਨੇ ਨਾ ਪਾਇਓ, ਬਿਨ ਸਤਿਗੁਰੂ ਕਿਨੇ ਨਾ ਪਾਇਆ। ਭਾਵ ਬਿਨਾਂ ਗੁਰੂ ਤੋਂ ਨਾ ਕਿਸੇ ਨੂੰ ਪਹਿਲਾਂ ਪ੍ਰਾਪਤੀ ਹੋਈ ਹੈ ਤੇ ਨਾ ਹੀ ਅੱਗੇ ਵਾਸਤੇ ਪ੍ਰਾਪਤੀ ਹੋ ਸਕੇਗੀ। ਸਤਿਗੁਰੂ ਵਿੱਚ ਆਪ ਰਖਿਓਨ ਕਰ ਪ੍ਰਗਟ ਆਖ ਸੁਣਾਇਆ। ਭਾਵ ਨਿਰੰਕਾਰ ਨੇ ਗੁਰੂ ਨੂੰ ਵਿਚੋਲਾ ਆਪ ਬਣਾਇਆ ਹੈ। ਇਸ ਵਿਚੋਲੇ ਤੋਂ ਬਿਨਾਂ ਰੱਬ ਪ੍ਰਗਟ ਨਹੀਂ ਹੋ ਸਕਦਾ। ਜਗਿਆਸੂ ਨੂੰ ਅੰਮ੍ਰਿਤ ਦੀ ਪਿਆਸ ਹੋਵੇ ਤਾਂ ਅੰਮ੍ਰਿਤ ਗੁਰੂ ਪਾਸੋਂ ਮਿਲਦਾ ਹੈ। ਜਿਨ ਕੋ ਲੱਗੀ ਪਿਆਸ ਅੰਮ੍ਰਿਤ ਸੇਈ ਖਾਏ। ਭਾਵ ਅੰਮ੍ਰਿਤ ਦੇ ਰਸੀਏ ਨੂੰ ਅੰਮ੍ਰਿਤ ਮਿਲਦਾ ਹੈ ਤੇ ਮਾਇਆ ਵਾਲੇ ਨੂੰ ਮਾਇਆ। ਜਿਸ ਧਨ ਕੋ ਚਾਰ ਕੁੰਟ ਉਠ ਧਾਵੈ, ਸੋ ਧਨ ਹਰ ਸੇਵਾ ਤੇ ਪਾਵੇ। ਭਾਵ ਮਾਇਆ ਲੈਣ ਵਾਲੇ ਨੂੰ ਗੁਰੂ ਕੀ ਸੇਵਾ ਵਿੱਚੋਂ ਮਾਇਆ ਵੀ ਮਿਲਦੀ ਹੈ। ਸੋ ਭਾਵ ਕਿ ਜਿਸ ਭਾਵਨਾ ਕਰਕੇ ਮੁਰਸ਼ਿਦ ਦੀ ਸੇਵਾ ਕਰਦਾ ਹੈ, ਜਿਤਨੀ ਕੁ ਸੇਵਾ ਕਿਤਨੀ ਹੈ, ਉਤਨਾ ਫਲ ਉਸ ਦੀ ਇੱਛਾ ਮੁਤਾਬਕ ਗੁਰੂ ਪਾਸੋਂ ਮਿਲ ਜਾਂਦਾ ਹੈ। ਪਰ ਜੇ ਆਪਣੀ ਮਰਜ਼ੀ ਨਾਲ ਅਦਲਾ ਬਦਲੀ ਕਰਨੀ ਚਾਹੇ ਤਾਂ ਨਹੀਂ ਕਰ ਸਕਦਾ। ਜੋ ਮੰਗ ਮੰਗੀ ਹੁੰਦੀ ਹੈ, ਉਹ ਭੋਗਣੀ ਪੈਂਦੀ ਹੈ। ਸੋ ਅੱਜ ਭਗਤ ਜੀ ਬਾਬਾ ਈਸ਼ਰ ਸਿੰਘ ਜੀ ਦੇ ਨਾਲ ਜੋ ਗਿਆਨ ਖੰਡ ਅਤੇ ਕਰਮ ਖੰਡ ਦੇ ਬਚਨ ਕਰ ਰਹੇ ਹਨ, ਉਹਨਾਂ ਦਾ ਫਲ ਲੱਗੇ ਤੋਂ ਹੀ ਹੁਣ ਸੰਗਤਾਂ ਵਰੋਂ ਸਾਰ ਰਹੀਆਂ ਹਨ। ਸੋ ਬਾਬਾ ਜੀ ਨੇ ਅੰਤਰੀਵ ਬਚਨ ਕਰਕੇ ਪ੍ਰਸੰਨਤਾ ਪੂਰਵਕ ਆਗਿਆ ਦਿੱਤੀ ਤੇ ਆਪ ਦੀਵਾਨ ਵਿੱਚ ਪਹੁੰਚੇ। ਹੁਣ ਭਗਤ ਜੀ ਤੇ ਲਹਿਰੀ ਜੀ ਨੇ ਵੀ ਦੀਵਾਨ ਵਿੱਚ ਕਥਾ ਕੀਰਤਨ ਸੁਣਿਆ, ਰਾਤ ਆਰਾਮ ਕੀਤਾ। ਅਗਲੇ ਦਿਨ ਬਾਬਾ ਜੀ ਪਾਸੋਂ ਆਗਿਆ ਲੈ ਕੇ ਵਾਪਸ ਗੁਰੂ ਵਾਲੀ ਅੰਮ੍ਰਿਤਸਰ ਪੁੱਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।